ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਮੀਂਹ ਪਿਆ ਨਾ ਪਿਆ ਇੱਕ ਬਰਾਬਰ ਗਰਮੀ ਫੇਰ ਉਨੀ ਦੀ ਉਨੀ। ਠੀਕ ਹੈ ਜੀ। ਸੋ ਬਹੁਤੀਆਂ ਗੱਲਾਂ ਤਾਂ ਕਰਨੀਆਂ ਨਹੀਂ ਹੈਗੀਆਂ। ਪਾਪਾ ਦੀ ਹੋ ਰਹੀ ਆ ਜੀ ਤਿਆਰੀ ਜਾਣ ਦੀ, ਲੇਕਿਨ ਦਿਲ ਨੂੰ ਥੋੜਾ ਜਿਹਾ ਹੋਰੀ ਤਰ੍ਹਾਂ ਹੋ ਰਿਹਾ ਕਿਉਂਕਿ ਪਾਪਾ ਚੱਲੇ ਆ। ਬੇਸਿਕਲੀ ਐਂ ਹੁੰਦਾ ਕਿ ਧੀਆਂ ਨੂੰ ਚਾਹੇ ਬਾਪ ਇੱਕ ਦਿਨ ਘਰ ਤੋਂ ਬਾਹਰ ਰਹੇ, ਚਾਹੇ ਪੰਜ ਦਿਨ ਰਹੇ, ਚਾਹੇ 6 ਦਿਨ ਰਹੇ, ਫਿਰ ਵੀ ਹੁੰਦਾ ਕਿ ਹਾਏ ਪਾਪਾ ਹੈ ਨਹੀਂ। ਪਾਪਾ ਕਹਿੰਦੇ ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ, ਛੇਤੀ ਆ ਜਾਊਂਗਾ ਮੈਂ। ਮੈਂ ਕਿਹਾ ਚਲੋ ਬਸ ਇੰਨਾ ਕੁ ਹੌਸਲਾ ਬਹੁਤ ਆ ਵੀ ਛੇਤੀ ਆ ਜਾਣਾ, ਡਰਨ ਦੀ ਕਿਆ ਲੋੜ ਹੈ। ਪਰ ਫਿਰ ਵੀ ਕਿਤੇ ਨਾ ਕਿਤੇ ਨਾ ਦਿਲ ਨੂੰ ਹੋਰ ਹੀ ਤਰ੍ਹਾਂ ਹੁੰਦਾ ਵੀ ਚੱਲੇ, ਠੀਕ ਹੈ। ਪਰ ਇੰਨਾ ਕਿ ਹਾਂ ਇੰਨੀ ਮਿਹਨਤ ਕਰਦੇ ਆ, ਚਲੋ ਹਨਾ ਪਾਪਾ ਜੀ ਵੀ ਚੱਲੇ ਆ ਤੇ ਦੂਸਰੇ ਦਾਦਾ ਜੀ ਵੀ ਚੱਲੇ ਆ। ਸੁਣ ਲੱਗੇ ਵੀ ਪੈਕਿੰਗ ਕਰਨ, ਹੋਰੀ ਤਰ੍ਹਾਂ ਹੋ ਰਿਹਾ। ਚਲੋ ਬਾਬਾ ਜੀ ਬਲ ਬਖਸ਼ਣ, ਪਾਪਾ ਛੇਤੀ ਜਾ ਕੇ ਛੇਤੀ ਆ ਜਾਣ, ਠੀਕ ਹੈ। ਸੋ ਬੈਕ ਕੈਮਰਾ ਕਰਦੀ ਹਾਂ ਜੀ ਹਾਂ ਦੇਖੋ ਰੌਣਕਾਂ ਛੌਣਕਾਂ ਲੱਗੀਆਂ ਵੀ ਅੰਦਰ।
ਫਿਰ ਉਹ ਗਾਲਾਂ ਕੱਢਦੇ ਵੀ ਮਾੜੇ
ਪਾਪਾ ਨੇ ਪਲੀਜ਼ ਕਰਿਓ ਇੱਕ ਵਾਰ ਪਲੀਜ਼।
ਬੱਚੇ ਮੈਜਿਕ ਸ਼ੋ ਲੱਗਿਆ ਵਾ ਜੀ
ਫੜਾ
ਚਲੋ ਚਲੋ ਭਾਈ ਦ- ਆਪਾਂ ਇਹਨੂੰ ਉੱਥੇ ਤੇ ਉਰੇ ਗਿਰ ਕੇ ਦਿਖਾਓ ਚਲੋ
ਸਾਡੇ।
ਫੜਾ
ਭਾਈ ਚਲੋ।
ਜੀ ਆਪਣਾ ਸੁੱਚ ਬੰਦ ਕਰੀ ਇਹਨੇ।
ਲੈ
ਲੈ ਮੈਨੂੰ ਕਰਨ ਦਾ ਫੋਨ ਚਾਹੀਦਾ।
ਜੀ ਸੁੱਚ ਬੰਦ ਕਰੀ। ਏਏ
ਪਾਪਾ ਜੀ ਕਹਿੰਦੇ ਜਿਹੜੇ ਮੇਰੀ ਪੈਂਟ ਦੀ ਜੀਪ ਆ ਥੋੜੀ ਜਿਹੀ ਅੜਦੀ ਆ ਪਤਾ ਨਹੀਂ ਉਹਨੂੰ ਮੋਮ ਲਵਾ ਦਿਓ ਕਿਆ ਕਿਹਾ ਉਹਨਾਂ ਨੇ।
ਸੌਰੀ
ਅੱਛਾ।
ਵੀ ਦੱਸ ਦਿਓ ਵੀ ਜਦ ਸਹੀ ਕਰਾਉਣ ਜਾਣੀ ਆ ਵੀ ਹੋ ਜੂਗੀ।
ਠੀਕ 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 ਆ।
ਹਾਂ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਸਰਦਾਰ ਜੀ ਚੱਲੇ ਆ ਸਾਡੇ ਤੇ ਤਿਆਰੀ ਹੋ ਰਹੀ ਆ ਮਾਰੋ ਮਾਰ।
ਪੰਜ ਸੂਟ ਆ ਚਾਰ ਲੈ ਕੇ ਜਾਣੇ ਨਾ ਹੂੰ
ਹੂੰ
ਮੈਂ ਮੈਂ ਕਿਹਾ ਵੀ ਮੈਂ ਚਾਹ ਪੀ ਲਵਾਂ ਨੇ ਵੀ ਪੈਟਰੋਲ ਪਾ ਲਵਾਂ।
ਸੁਣਦੇ ਨਹੀਂ ਵੀਰ ਜੀ ਹਾਂ ਮੈਨੂੰ ਤਾਂ ਲਿਆਉਣ ਦੀ ਲੋੜ ਨਹੀਂ ਤੀ ਜਾ
ਵੀ ਸੰਦੀਪ ਦੇ ਜੀ ਤੇਜ਼ਾਬ ਬਣ ਗਿਆ। ਅੱਜ ਕੱਲ ਤੇਜ਼ਾਬ ਬਣ ਲੱਗ ਗਿਆ ਇਸ ਕਰਕੇ ਇਹਨੇ ਚਾਹ ਘਟਾਤੀ ਜੀ। ਤੇ ਮੈਂ ਕਿਹਾ ਵੀ ਕੱਲ ਕੋਈ ਗੱਲ ਨਹੀਂ ਤੂੰ ਨਿੰਬੂ ਪਾਣੀ ਪੀ ਲਈ।
ਹਾਂ ਰਾਈਟ।
ਨਹੀਂ
ਆ ਮਿਲਿਆ ਜੀ ਮਾੜਾ ਜਿਹਾ ਸੰਦੀਪ ਨੂੰ ਮਿਲੋ ਜੀ।
ਹਾਂਜੀ ਸੰਦੀਪ ਕੌਰ ਕਿਆ ਬੋਲਣ ਲੱਗੀ ਸੀ?
ਮੈਂ
ਸੰਦੀਪ ਕੌਰ ਦਾ ਤੂੰ ਕਦੇ ਕਹੂੰਗੀ ਸੰਦੀਪ ਕੌਰ?
ਮਾਸੀ ਕੌਰ। ਹਾਂਜੀ ਮਾਸੀ ਕੌਰ ਕੀ ਕਹਿਣ ਲੱਗੇ ਤੇ?
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੁਛ ਨਹੀਂ ਬੋਲਦੀ ਜੀ ਮੈਂ ਤਾਂ ਕੱਪੜੇ ਪ੍ਰੈਸ ਕਰਨ ਲਈ ਮਿੰਟਾਂ ਕਰਦੀ ਹਾਂ ਤਾਂ ਗੇਮ ਦੀ ਚੱਲਦੀ।
ਚਾਚੂ।
ਮੈਂ ਮੈਂ ਥੋੜਾ ਗੇਮ ਦਾ ਮੈਂ ਤਾਂ ਰਿਪਲਾਈ ਦੇ ਰਿਹਾ ਕਿਸੇ ਇੱਕ ਮ- ਉਹਦਾ।
ਤੁਹਾਡੇ ਮੈਂ ਤੁਹਾਡੀ ਤੋਂ ਤੋਂ ਕਰਨਾ ਕਰਾਉਂਗੀ ਮੈਂ ਬੜੇ ਬਾਪ ਤੋਂ ਪ੍ਰੈਸ ਕਰਾ ਲੂੰਗੀ।
ਨਹੀਂ। ਉਹ ਚਾਚਾ ਕਰਦਾ ਤੁਹਾਡਾ ਚਾਚਾ ਗੇਮ ਖੇਲਣ ਲੱਗਿਆ ਹੋਇਆ।
ਚਾਚੂ ਉੱਠਿਓ ਮਾੜਾ ਜਿਹਾ ਕਰਿਓ ਪ੍ਰੈਸ।
ਇਹ ਜੀ ਆ ਲਓ। ਇਹਦੇ ਵਿੱਚ ਮੈਂ ਨਾ ਆਪਣਾ ਲਿਖਤਾ ਮੈਨੂੰ ਕਿਆ ਚਾਹੀਦਾ ਹੈ।
ਅੱਛਾ ਲਿਸਟ ਬਣਾ ਕੇ ਦੇਤੀ।
ਮੇਰੇ ਵਿੱਕੀ ਨੂੰ ਥੋੜਾ ਦੇਣੀ ਆ ਤਾਂ ਉਹ ਤੇ
ਐ ਨੂੰ ਉਬਲਦੇ ਉਬਲਦੇ ਚਾਰ ਚਾਹੀਦਾ ਮੁੱਕੇ ਰਾੜਦੇ ਰਾੜਦੇ ਪੰਜ ਚਾਹੀਦੇ ਘਸੁੰਨ।
ਉਬਲਦੇ ਉਬਲਦੇ ਹਮ, ਗੇਮ ਸਾਡੀ ਹੋ ਜਾਵੇ ਬੰਦ ਵੀ ਚੱਕ ਕੇ ਲੈ ਜਾ ਲੈ ਜਾ ਲੈ ਜਾ ਲੈ ਜਾ ਬੋਤਲ ਲੈ ਜਾ ਮੈਂ ਮੈਂ ਪੜਦਾ ਹੈ ਮੈਂ ਪੜਦਾ ਹੈ ਭਾਈ ਮੈਂ ਚਲੋ।
ਉਹ ਹੈਲੋ ਮੇਰੀ ਗੱਲ ਸੁਣੋ।
ਦੋ ਸੂਟ ਦੋ ਸੂਟ ਦੋ ਸੂਟਾਂ ਦੇ ਨਾਲ ਤਿੰਨ ਸੂਟ
ਆਏ ਹੋਏ ਪ੍ਰੈਸ ਕਰਿਓ।
ਬਈ ਕੱਲ ਨੂੰ ਮੈਂ ਬਹੁਤ ਥੱਕ ਜਾਣਾ ਹੈ, ਮੈਨੂੰ ਘੰਟਾ ਕੁ ਸੌਂ ਲੈਣ ਦਿਓ ਹਨਾ।
ਫ੍ਰੀ
ਨਹੀਂ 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 ਨਹੀਂ।
ਕਰਨ ਕਰਨ ਰੋਪੜ ਨੂੰ ਤੁਸੀਂ ਜਾਣਾ।
ਤੈਂ ਆਪਣੀ ਲਿਸਟ ਬਣਾ ਲਈ ਵੀ ਕਿਆ ਮੰਗਵਾਉਣਾ ਪਾਪਾ ਤੇ?
ਹਾਂ ਪਲਾਨ ਮੇਰਾ ਜਾਣ ਦਾ।
ਹਾਂ ਪਾਪਾ ਮੈਨੂੰ ਕਿਆ ਲੈ ਕੇ ਆਉਂਗੇ
ਆ ਦੇਖੋ। ਕਰਨ ਵੀ ਪਿੱਛੇ ਹਟ ਮਾੜਾ ਜਿਹਾ।
ਹੂੰ।
ਪਜਾਮਾ ਮੈਂ ਤੁਹਾਨੂੰ ਦਊਂਗੀ ਵੀ ਪਜਾਮੇ ਤੋਂ ਇਹ ਇੱਕ ਇੰਚ ਥੱਲੇ ਰੱਖਣੀ ਆ ਉਹ।
ਹਾਂ। ਆਹ ਕਿੰਨੀ ਆ ਹੁਣ?
ਇਹ ਮੈਂ ਨਿਸ਼ਾਨੀ ਲਾਈ ਹੈ ਇੱਥੇ ਤੋਂ ਮੋੜਨੀ।
ਇੱਥੇ ਤਾਂ ਮੋੜਨੀ ਹੈ।
ਇੱਥੇ ਤੋਂ ਮੁੜਨੀ ਚਾਹੀਦੀ।
ਠੀਕ ਓਕੇ ਹੋ ਗਿਆ ਕੰਮ। ਬਸ ਗੱਲ ਖਤਮ ਹੈ।
ਠੀਕ ਹੈ ਤੇ ਹੁਣ ਪਰਨੇ ਵਾਲੇ ਪੱਗਾਂ ਉਹਨਾਂ ਦੀਆਂ ਪਾਪਾ ਜੀ ਦੀ।
ਕਿਆ ਦੀਆਂ? ਪਰਨੇ ਯਾਰ ਪੱਗਾਂ ਕਿਹੜੀਆਂ ਉਹਨਾਂ ਕੋਲ ਪੱਗਾਂ ਪਹਿਲਾਂ ਹੈ ਨਹੀਂ ਪਹਿਲਾਂ ਪਈਆਂ?
ਯਾਰ
ਦੋ ਉਹਨਾਂ ਕੋਲ ਦੋ।
ਦੋ ਪੱਗਾਂ ਹੈ।
ਹੂੰ।
ਹੂੰ।
ਇਹ ਤਾਂ ਫਿਰ ਉਹ ਗੱਲ ਹੋ ਗਈ। ਆਈ ਬੂਹੇ ਜੰਨ।
ਹਾਂ।
ਬਿੰਨਾ ਕੁੜੀ ਦੇ ਕੰਨ।
ਬਿਨਾਂ ਕੁੜੀ ਦੇ ਕੰਨ।
ਹੈਂ,
ਅੱਛਾ ਜੀ।
ਇਹ ਤੁਹਾਡੇ ਪਰ ਡਿਪੈਂਡ ਹੁੰਦੀ ਆ ਗੱਲ।
ਹੁਣ ਤੁਸੀਂ ਮੈਨੂੰ ਨਾ
ਤੁਹਾਨੂੰ ਜਿੱਦਾਂ ਤੁਸੀਂ ਕੱਪੜੇ ਲੈ ਕੇ ਆਏ ਤੇ ਉਦੋਂ ਮੈਂ ਦੂਏ ਤੀਏ ਦਿਨੇ ਤੁਹਾਨੂੰ ਕਿਹਾ ਤਾਂ ਵੀ ਪਾਪਾ ਜੀ ਦੀ ਪੈਂਟ ਘੱਟ ਹੋਣੀ ਆ।
ਅੱਛਾ। ਹਾਂ।
ਤੇ ਫਿਰ ਮੈਂ ਤੁਹਾਨੂੰ ਕਿਹਾ ਤਾਂ ਵੀ ਇਹਨੂੰ ਕਟਾ ਲਿਆਇਓ ਵੀਰ ਜੀ।
ਅੱਛਾ। ਅੱਛਾ ਜੀ।
ਤੁਸੀਂ ਕਹਿੰਦੇ ਵੀ ਤੁਸੀਂ ਬਹੁਤ ਬੜੇ ਦਰਜੀ ਆ। ਉਹ ਦਰਜੀ ਫੇਲ ਹੋ ਗਏ ਵਲ ਪੈਨੇ ਦੋ ਵਾਰ ਫੇਰ ਮਾਰ ਲਈ ਸੀ ਹੁਣ।
ਹਾਂ। ਅੱਛਾ।
ਨਹੀਂ ਲੋਟ ਆਈ।
ਤੁਹਾਡੇ ਬੱਸ ਤੋਂ ਬਾਹਰ ਆ ਕੰਮ ਜਾਣੀ।
ਹਾਂ ਜਾਣੀ ਕਿ ਹੁਣ ਫਿਰ ਤੁਸੀਂ ਕਹੋਗੇ?
ਜਾਣੀ ਤੁਹਾਡੇ ਹੱਥ ਖੜੇ ਆ ਹੁਣ।
ਹਾਂ।
ਹੁਣ ਮੈਂ ਆਪ- ਆਪਣਾ ਕੰਮ ਆਪ ਦੇਖਾਂ ਵੀ ਕੱਲ ਨੂੰ ਜਾਣ ਤੋਂ ਪਹਿਲਾਂ।
ਲੈ ਪੈਂਟ ਬਾਰੇ ਦੱਸ ਗਈ।
ਹੋਰ ਬਾਰੇ
ਪੱਗਾਂ ਵਾਲੀ ਗੱਲ ਹੋਈ ਤੀ ਬਿਨਾਂ ਕੁੜੀ ਦੇ ਕੰਨ।
ਹਾਂ ਪੱਗਾਂ ਵੀ ਕਿਹਾ ਤਾਂ ਮੈਂ ਤਾਂ ਵੀ ਵੀ ਪਾਪਾ ਜੀ ਨੂੰ ਦੋ ਪੱਗਾਂ ਲਿਆਇਓ।
ਕਿਆ ਕਿਹਾ ਤਾ? ਪਾਪਾ ਜੀ ਨੇ ਦੋ ਪੱਗਾਂ।
ਪਾਪਾ
ਉਹ ਸਾਰਾ ਹਿਸਾਬ ਕਿਤਾਬ
ਨਵੀਆਂ ਪੱਗਾਂ ਦੀ ਗੱਲ ਨਹੀਂ ਬਣਨੀ ਕੋਈ ਵੀ ਪਾਪਾ ਜੀ ਦੀ। ਪੁਰਾਣੀ ਪੱਗ ਮੇਰੇ ਲਈ ਬਣਾ ਕੇ ਦੇਖੋ ਪਾਪਾ ਜੀ ਦੇ ਕੋਈ।
ਤੁਹਾਡੇ ਵਾਲੀ
ਉਹ ਤਾਂ ਉਹਨਾਂ ਦੇ ਬੜੀ ਹੋਊਗੀ।
ਤੇ ਪਾਪਾ ਜੀ ਕੋਲ ਉਹ ਦੇਖੋ ਚੈੱਕ ਕਰਕੇ ਵੀ ਜਿਹੜੇ ਉਹ ਪਰਨੇ ਪਏ ਹੈ।
ਇੱਕ ਵਾਰ ਨਾ ਹੋ ਜਰਾ।
ਦੇ ਦੇ ਡੈਡੀ ਨੂੰ।
ਇਹ
ਆ ਨਹੀਂ ਵੈਸੇ ਪਾਪਾ ਜੀ ਨੇ ਘਸੇ ਵੇ ਹੀ ਪਾਉਣੇ ਆ।
ਹੈਂ?
ਘਸੇ ਹੋਏ ਪਾਉਣੇ ਆ।
ਇੱਕ ਪੱਗ ਆਏ
ਆ ਚੱਲ ਜਾਣੀ ਹੈ।
ਆ ਠੀਕ ਆ ਪਾਪਾ ਜੀ ਦੇ ਹਾਂ।
ਹਾਂ ਠੀਕ ਹੈ ਆ ਪੱਗ ਠੀਕ ਹੈ।
ਕਰਨ ਵਿੱਚ ਤੇਰੀ ਟਿਊਸ਼ਨ ਵਾਲੀ ਭਾਬੀ ਦਾ ਮੈਸੇਜ ਆ ਰਿਹਾ ਕਹਿੰਦੀ ਹੁਣੇ ਕਰਨ ਨੂੰ ਟਿਊਸ਼ਨ ਭੇਜ ਦੋ ਮੈਂ ਕੰਮ ਕਰਾ ਦਵਾਂ।
ਆ ਵੀ ਚਲੇ ਜਾਣਾ ਸੰ- ਸੰਦੀਪ ਪਰਨਾ ਆਹ, ਜਿਹੜਾ ਆ ਪਿਆ।
ਆ ਵੀ
ਇਹ ਤਾਂ ਮੈਂ
ਆ ਵੀ ਚਲੇਗਾ ਬਸ ਚੱਲ ਗਈ
ਚੱਲ ਜਾਣਾ ਆ ਵੀ ਚੱਲ
ਤੁਸੀਂ ਤਾਂ
ਗੱਲ।
ਤਿੰਨ ਪਰਨੇ ਹੋ ਗਏ।
ਕਹਿਤਾ ਇਹ ਤਾਂ ਪਾਪਾ ਜੀ ਨੂੰ ਵਿਖਾ ਹੋਣੇ ਆ। ਆ ਲੈ ਲੈ
ਕਰਨ
ਹਾਂ।
ਬੰਨਣੇ ਉਹਨਾਂ ਨੇ ਆ।
ਯਾਰ ਤੂੰ ਲਵਾਈ ਚੱਲ ਜਲੂਸ ਨੂੰ।
ਗੱਲ ਆ ਏ।
ਉਹ ਤਾਂ ਕੋਈ ਗੱਲ ਨਹੀਂ ਪਰ ਤਿੰਨੇ ਠੀਕ ਆ ਇਹ। ਚਲੇ ਜਾਣੇ ਆ।
ਫੇਰ ਵੀ ਉਹਨਾਂ ਨੂੰ ਹੀ ਦਿਖਾ ਹੋਣੇ ਆ। ਉਹਨਾਂ ਨੇ ਜੇ ਕਿਹਾ ਵੀ ਮੈਂ ਆਹ ਲੈ ਕੇ ਜਾਣਾ ਤਾਂ ਲੈ ਕੇ ਜਾਣਗੇ ਨਹੀਂ ਉਹਨਾਂ ਨੇ ਲੈ ਕੇ ਨਹੀਂ ਜਾਣਾ।
ਅੱਛਾ।
ਚਲੋ ਆਪਣੇ ਵਾਸਤੇ ਮਾਰ ਚੱਲ ਗੱਲਾਂ ਬਸ।
ਪਾਪਾ ਜੀ ਨੇ ਪਾਪਾ ਜੀ ਨੇ ਮੈਨੂੰ ਕਿਹਾ ਗਿਆ ਮੈਂ ਜਦੋਂ ਆਪਣੀ ਪੱਗ ਲੈ ਕੇ ਜਾਣਾ।
ਆਹ ਤਾਂ ਗੱਲ ਨਿਬੜਦੀ ਦੀ ਜਾਂ ਗੱਲ ਇਹ ਹੋ ਗਈ ਵੀ ਨਿਬੜਦੀ ਪਾਪਾ ਜੀ ਨੇ ਦੇਖ ਲਿਆ ਲੈ ਲਿਜਾਣੇ ਲੈ ਜੂਗੇ ਨਹੀਂ ਨਹੀਂ ਉਹਨਾਂ ਨੂੰ ਦਿਖਾ ਆਉਣੇ ਆ।
ਹਾਂ।
ਤੇ ਦਿਖਾਏ ਹੋਣੇ ਆਏ ਕਿਹਾ ਮੈਂ।
ਉਹਨਾਂ ਨੇ ਜੇ ਲਿਜਾਣੇ ਹੋਏ ਤਾਂ ਲਿਜਾਉਂਗੇ ਨਹੀਂ ਲਿਜਾਣੇ ਹੋਣਗੇ ਤਾਂ ਲਿਜਾਉਂਗੇ। ਲਿਜਾਉਂਗੇ ਤਾਂ ਲਿਜਾਉਂਗੇ ਨਹੀਂ
ਗੱਲ ਤਾਂ ਹੋਈ ਅਸੀਂ ਵੀ ਤਾਂ ਉਹੀ ਗੱਲ ਕਹਿੰਦੇ
ਓਏ ਇੱਕੋ ਗੱਲ ਹੋ ਗਈ ਜਿੱਕਣਾ ਮਰਜ਼ੀ ਕਰਨ ਉਹ।
ਲਿਜਾਉਂਗੇ।
ਆਪ ਹੈਗੇ ਆ ਜਿਹੜੇ।
ਹਾਂ।
ਇੱਕ ਹੋਰ ਤੀ
ਉਹ ਹੈਗੇ ਆ ਕੋਲ।
ਹਾਂ।
ਸੁਰਮੇ ਰੰਗ ਦੀ ਪੱਗ ਉਹਨਾਂ ਕੋਲ।
ਸੁਰਮਾ?
ਆ ਪੂਰਾ ਹੈ ਜੀ ਰੰਗ ਦੀ।
ਇੱਕ ਤਾਂ ਬੰਨੀ ਫਿਰਦੇ ਮੈਨੂੰ ਲੱਗਦਾ ਉਹ ਬੰਨੀ ਵੀ ਹੁੰਦੀ ਉਹਨਾਂ ਨੇ ਥੱਲੇ ਪਈ ਹੋਣੀ।
ਹੋਰ ਨਿਗਾਹ ਮਾਰਨੀ ਹੋਰ ਹੈ।
ਹਾਂ ਚਲੋ।
ਹੋਰ ਨਹੀਂ ਹੈਗੇ।
ਅੱਛਾ ਉਹ ਮੈਨੂੰ ਐਂ ਦੱਸੋ ਵੀ ਇਹ ਬ- ਚਾਰ ਚਟਨੀਆਂ ਜੀਆਂ ਕਦੇ ਪਾਤੀਆਂ ਕਿ ਨਹੀਂ?
ਉਹ ਪਾਤੀਆਂ ਜੀ।
ਪਾਪਾ ਪਹਿਲਾਂ ਸਾਰੇ ਕੁਝ ਛੱਡੋ।
ਆ ਲਓ ਪਜਾਮਾ ਜਿਹੜਾ
ਕਿਆ ਲੈ ਕੇ ਆਉਂਗੇ ਦੱਸੋ।
ਹਾਂ ਲੈ ਆ ਵਿੱਚ ਹੋਰੇ ਪੰਗਾ ਲੈ ਕੇ ਖੜਾ ਗਿਆ।
ਨਾਪ ਦਾ
ਲੈ ਮੈਂ
ਇਹ ਖੜ ਜਾ ਪਹਿਲਾਂ ਗੱਲ ਕਰਦੇ ਕੱਟਦੀ ਆ ਗੱਲ ਤਾਂ ਸੁਣੋ।
ਵਿੱਚ ਪਾ ਦੋ। ਉਹਦੇ ਵਿੱਚ ਪਾ ਦੋ ਪਜਾਮਾ ਬਸ।
ਗੱਲ ਤਾਂ ਸੁਣ ਲਓ।
ਹਾਂ।
ਚੱਲ ਬੋਲ, ਹੋ ਗਈ ਗੱਲ ਪੂਰੀ।
ਮੈਂ ਕਹਿੰਦਾ ਸਾਰੇ ਗੱਲ ਛੱਡੋ।
ਇਹ ਮੈਂ ਕਹਿੰਦਾ ਵੀ ਆਹ ਸੂਟ ਹੈ ਜਿਹੜਾ ਆਹ ਸੂਟ ਵੀ ਪਾਪਾ ਜੀ ਦਾ ਨਵਾਂ ਵੀ ਪਾਓ ਵਿੱਚ।
ਪੁਰਾਣਾ ਏ।
ਇਹ ਸੰਦੀਪ ਇਹ ਸੂਟ ਨਵਾਂ ਇਹ।
ਨਹੀਂ ਪੁਰਾਣਾ ਨਹੀਂ।
ਦਿਖਾ ਤਾਂ ਕਿੰਨਾ ਕੁ ਘਸਿਆ ਹੋਇਆ ਇਹਦੇ ਨਾਲ ਦਾ ਕੁੜਤਾ ਦਿਖਾ ਕਿੱਥੇ ਹੈ ਉਹ ਮੋਟਾ ਤਾਂ ਨਹੀਂ ਹੈਗਾ।
ਨਹੀਂ ਨਹੀਂ।
ਆ ਨਹੀਂ, ਇੱਕ ਅੱਧਾ ਸੂਟ ਘਸਿਆ ਵਾ ਵੀ ਤਾਂ ਚਾਹੀਦਾ, ਪਾਪਾ ਜੀ ਨੇ ਰਾਤ ਨੂੰ ਪਾ ਕੇ ਵੀ ਪੈਣਾ ਏ।
ਇਹ ਸੰਦੀਪ ਆਹ ਸੂਟ ਵੀ ਤਿਆਰ ਕਰੋ ਪਾਪਾ
ਪਾ ਦੋ ਆ ਵੀ ਦੇ ਦੋ ਦੇ ਦੋ ਦੋ ਕੁਲੀ ਨੂੰ ਦੋ।
ਹੋਰ ਕੀ ਆ?
ਜਿਹੜਾ ਉਹਨਾਂ ਕੋ ਜੀ ਜੀ ਕਰਿਆ ਜਿਹੜਾ ਉਹਨਾਂ ਨੂੰ ਜੀ ਕਰਿਆ ਉਹ ਪਾ ਲੂਗੇ ਉਹ।
ਨਹੀਂ, ਰਾਤ ਨੂੰ ਪਾ ਕੇ ਵੀ
ਹਾਂ।
ਇੱਕ ਅੱਧਾ ਫਾਲਤੂ ਵੀ ਤਾਂ ਪਾਉਣਾ ਪਾ ਚਾਹੀਦਾ ਆਪਾਂ ਨੂੰ।
ਸੌਣਾ।
ਚਾਹੀਦਾ।
ਹਾਂ।
ਪਾਪਾ ਜੀ ਮੈਂ ਆਹ ਸਾਰੇ ਗੱਲ ਛੱਡੋ ਤੁਸੀਂ।
ਨਹੀਂ।
ਮੈਨੂੰ ਲੈ ਕੇ ਗਿਆ ਕਿ ਉਹ ਦੱਸੋ ਯਾਰ।
ਹਾਂ, ਕੱਦਾ ਕਹੀ ਪੁੱਛੀ
ਚਲੋ ਤੈਨੂੰ ਕਹਿੰਦਾ
ਇਹ ਯਾਰ ਕੋਲ ਬਹਿ ਕੇ ਪੁੱਛ।
ਜਾਂਦਾ ਉਹ।
ਇਹ ਆ ਮੈਂ ਬਹਿ ਗਿਆ ਜੀ।
ਬੈਠ ਤੇ ਉਹ ਬ- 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 ਮੇਰੇ ਉੱਪਰ ਨਾ ਬੈਠ ਜੀ।
ਆਏ ਚੱਕਣੀ ਚੌਂਕ
ਬੋਲੋ ਬਾਈ
ਸ਼ੁਭ।
ਇਹ ਵਿਚਾਰਾ ਕੱਦਾ ਪੀਂਦਾ ਇਹਨੂੰ ਗੱਲ ਪੁੱਛ।
ਕਿਆ ਲੈ ਕੇ ਆਉਂਗੇ?
ਪੁੱਤ ਗੱਲ ਸੁਣ ਲੈ ਆਪਣੇ ਕੋਲ ਹੈਗੇ ਜਿਹੜੇ ਪੈਸੇ ਬਰਾਬਰ ਬਰਾਬਰ ਜਿਹੇ।
ਤੂੰ ਵੀ ਪੁੱਛ ਤੂੰ ਵੀ ਪੁੱਛ ਮੈਨੂੰ ਕੀ ਲਿਆਉਂਗਾ।
ਆਪਣੇ ਕੋਲ ਪੈਸੇ ਜਿਹੜੇ ਘੱਟ ਆ।
ਠੀਕ ਆ। ਇੱਕ ਟੈਬ ਆ ਜਾਊਗਾ ਲਿਆ ਦਿਓ।
ਫਿਰ ਮੈਂ ਲੈ ਕੇ ਆਵਾਂ। ਹਾਂ।
ਇੱਕ ਟੈਬ ਆ ਜਾਊਗਾ।
ਟੈਬ ਦਾ ਨਾ ਕਵਰ ਲਿਆਇਓ ਇਹਦਾ ਕੁੜੀ ਦਾ।
ਇੱਕ ਟੈਬ ਲਿਆਇਓ ਦੋ ਟੈਬਾਂ ਦੇ ਕਵਰ ਲਿਆਇਓ ਇੱਕ ਟੈਬ।
ਹੁਣ ਟੈਬ ਦਾ ਕਵਰ ਪਤਾ ਨਹੀਂ ਮਿਲੂ ਕਿ ਨਹੀਂ ਮਿਲੂ ਟੈਬ ਦਿਖਾਉਣਾ ਪੈਂਦਾ ਹੁੰਦਾ ਅਗਲੇ ਨੂੰ।
ਮੈਂ ਤਾਂ ਕੁਛ ਨਹੀਂ ਲੈਣਾ ਹੈਗਾ, ਮੈਂ ਤਾਂ ਇੰਡੀਆ 'ਚ ਦਵਾ ਦਿਓ।
ਤੈਂ
ਉਹਨੂੰ ਪਤਾ ਲੱਗ ਗਿਆ ਸਮਝ ਗਈ ਗੱਲ ਵੀ ਇਹਦੇ ਕੋਲ ਪੈਸੇ ਹੈ ਨਹੀਂ ਪਾਪਾ ਕੋਲ।
ਹੂੰ।
ਉਹਨੇ ਆਪੇ ਇੰਡੀਆ 'ਚ ਕਹਿ ਦਿੱਤਾ ਵੀ ਅਗਲੇ ਮਹੀਨੇ ਤੋਂ ਆ ਦੇਣਗੇ ਜਾਏ।
ਹਾਂ।
ਹਾਂ, ਬਸ।
ਹਾਂ?
ਮੈਨੂੰ ਵੀ ਮੈਨੂੰ ਬ- ਦਵਾਈ ਹੋਣਾ
ਹਾਂ।
ਲੈ।
ਮੈਂ ਮੈਂ ਤਾਂ ਜੈਸਮੀਨ ਵਾਲੇ ਜੈਸਮੀਨ ਆਪੇ ਗੱਲ ਕਰਕੇ ਆਪਣੇ ਆਪ
ਹਾਲ ਤਾਂ ਇੱਧਰ ਸ਼ੁਕਰ ਕਰ। ਹਾਲ ਮੈਂ ਹੋਰ ਸੁਣ ਲੈ ਕਰਨ ਦੀ ਸਿਫਾਰਿਸ਼ ਪੂਰੀ ਕਰਦੇ ਕਰਦੇ ਜੇ ਇੱਧਰ ਵੀ ਦਿਖਦਾ ਤਾਂ ਮੈਨੂੰ ਵੀ ਇੱਧਰ ਤੇ ਬੋਲਣਾ ਉੱਧਰ ਤੇ ਬੋਲਣਾ ਪਰ ਕਰਨ ਨੇ ਚੁੱਪ ਕਰਾਤਾ ਵੀ ਪੈਸੇ ਨਹੀਂ ਹੈਗੇ।
ਅਹ
ਗਾਹਾਂ ਗਾਹਾਂ ਬੋਲਣਗੇ।
ਉਹ ਨਹੀਂ ਮੈਂ ਤਾਂ
ਨਹੀਂ ਐ ਕਰਿਓ ਦਿੱਲੀ ਆ ਕੇ ਫੋਨ ਕਰ ਲਿਓ ਦਿੱਲੀ ਚੀਜ਼ਾਂ ਸਸਤੀ।
ਹਾਂ ਉਹ ਹੈਗੀ ਆ, ਤੁਹਾਨੂੰ ਕਿ ਘੜੀ ਲਿਆ ਦੂੰਗਾ ਦੋ ਦੋ ਸੌ ਰੁਪਏ ਵਾਲੀ।
ਘੜੀ ਨਹੀਂ ਉਹ ਜਿਹੜੇ ਅੱਗੇ ਤੁਸੀਂ ਲੈ ਕੇ ਨਹੀਂ ਤੇ ਆਏ ਗੋਲ ਗੋਲ ਜਿਹੇ ਕੱਪੜੇ ਰੱਖਣ ਨੂੰ ਬੈਗ ਜੇ।
ਪਾਪਾ ਪਾਪਾ ਬਤਾ
ਹਾਂ ਹਾਂ ਹਾਂ।
ਉੱਥੇ ਤਾਂ ਕਹਿੰਦੇ ਤੁਸੀਂ ਸਸ ਠੀਕ ਮਿਲਦੇ ਹੋ, ਉਹ ਲੈ ਕੇ ਆਇਓ ਦੋ।
ਉਹ ਵੀ ਠੀਕ ਹੈ। ਹਾਂ ਉਹ ਵੀ ਠੀਕ ਹੈ।
ਉਹ ਨਹੀਂ।
ਉਹ ਯੂਜ਼ੇਬਲ ਚੀਜ਼ ਹੈ ਪਾਪਾ ਜੀ ਨੂੰ ਕਿਵੇਂ ਘੁਮਾਊਂਗਾ ਉੱਥੇ ਹੁਣ?
ਪਾਪਾ ਪਾਪਾ ਚੱਕ ਦੋ।
ਉੱਥੇ ਦੇ ਤਾਂ ਜਦ ਏਅਰਪੋਰਟ ਤੇ ਉਤਰਨਾ ਸਿੱਧੀ ਉਹ ਟੈਕਸੀ ਕਰਕੇ ਘਰ ਆ ਜਾਣਾ ਸਿੱਧੇ।
ਚੱਲ ਦੇਖ ਲੈ ਜੇ ਗਏ।
ਚੱਲ ਲੋਟ ਲੱਗੀ ਦੀ ਗੱਲ ਆ ਜੇ ਤਾਂ ਤੁਹਾਨੂੰ ਲੋਟ ਲੱਗਿਆ ਤਾਂ ਤੁਸੀਂ ਲੈ ਆਇਓ।
ਚੱਕ ਦੋ।
ਦਿਲ ਨਾ ਤੋੜੋ ਬਸ ਵੀ ਮੈਂ ਦੇਖ ਲੂੰਗਾ, ਗੱਲ ਖਤਮ।
ਨਹੀਂ ਰਹਿਣ ਦਿਓ।
ਹਾਂ ਬ- ਬ- ਅੱਛਾ ਗੱਲ ਖਤਮ ਕਰ ਦਿੰਦੇ ਵੀ ਜੇ ਮੈਂ ਪੂਰੀ ਕੋਸ਼ਿਸ਼ ਕਰੂੰਗਾ
ਹਾਂ ਵੀ ਮੈਂ ਦੇਖ ਲੂੰਗਾ ਮੈਂ।
ਕਿਆ ਹੋਇਆ ਕਿਆ?
ਵੀ ਤੁਹਾਡੇ ਵਾਸਤੇ ਕੁਛ ਨਾ ਕੁਛ ਲੈ ਕੇ ਆਵਾਂ।
ਕਿਆ ਕਿਆ?
ਬਸ ਕਿਆ ਚਾਹੀਦਾ ਹੋਰ।
ਠੀਕ ਹੈ ਨਾ ਗੱਲ?
ਕਿਆ ਚਾਹੀਦਾ ਕਿਆ ਚਾਹੀਦਾ ਕਿਆ ਚਾਹੀਦਾ?
ਕਿਆ ਹੋਇਆ ਮੇਰੇ ਪੁੱਤ ਨੂੰ? ਹੁਣ ਤੁਸੀਂ ਦੱਸੋ ਵੀ ਜੇ ਕਿਹੜੇ ਬੈਗ ਵਿੱਚ ਸਮਾਨ ਕਿਹੜਾ ਪਾਉਣਾ ਕਿਹੜੇ ਬੈਗ 'ਚ ਕਿਹੜਾ ਪਾਉਣਾ?
ਮੈਂ ਤੁਹਾਨੂੰ ਪੁੱਛਣ ਆਈ ਸੀ।
ਹਾਏ ਮੈਂ ਇੱਧਰ ਸਦਾਈ ਮੈਂ ਪ੍ਰੈਸ ਸਾਲੀ ਚੱਲਦੀ ਨਹੀਂ ਮੈਨੂੰ ਫੇਰੀ ਜਾਂਦਾ। ਆਹ ਵਾਲ ਕਾਹਤੇ ਨਹੀਂ ਨਿਕਲਦੇ ਆਹ ਸੱਚ ਕੱਟੀ ਵੀ ਕਿਸੇ ਨੇ।
ਇਹ ਹੁੰਦਾ ਗੇਮ ਵਾਲੇ ਬੰਦੇ ਦਾ ਦਿਮਾਗ।
ਮੈਂ ਸਦਾਈ ਹੋਇਆ
ਦਿਮਾਗ
ਤੈਂ ਤੈਂ
ਪਿਆ।
ਨਹੀਂ।
ਸੁੱਚ ਕਿਹਨੇ ਕੱਟੀ ਉਹ?
ਮੈਂ ਪਜਾਮੇ ਨੂੰ ਪ੍ਰੈਸ ਕਰਤੀ ਮੈਂ ਕਟਾਤੀ ਹੁਣ ਨਿਆਣੇ ਦੇ ਹੱਥ ਨੂੰ ਲਵਾਉਣੀ ਤੀ ਆ।
ਪਤਾ ਹੀ ਨਹੀਂ। ਲਾ ਆ ਓਏ ਬਾਜੇ।
ਬਾਜੇ ਬਾਜੇ ਆਪ।
ਮੈਂ ਕਹੀ ਜਾਂਦਾ ਸਾਲੀ ਪ੍ਰੈਸ ਕੇ ਵਾਲ।
ਕਾਹਤੇ ਨਹੀਂ ਕੱਢਦੀ ਇਹ?
ਉਹ ਸਾਬਤ ਹੋ ਗਿਆ ਵੀ ਦਿਮਾਗ ਲਾਉਣ ਲੱਗ ਗਿਆ।
ਠੀਕ ਹੈ ਬੈਠ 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 ਥੱਲੇ ਬੈਠ। ਗੱਲ ਸੁਣੋ ਗੱਲ ਸੁਣੋ।
ਹਾਂ।
ਹਾਂ।
ਕਹਿਣ ਦਾ ਭਾਵ ਇਹ ਹੈ ਜਦ ਆਪਾਂ ਸਾਰਾ ਦਿਨ ਗੇਮ ਖੇਡੀ ਜਾਣੀ ਹੈ ਨਾ ਦਿਮਾਗ ਗੇਮ 'ਚ ਰਹਿੰਦਾ ਐ ਨਹੀਂ ਪਤਾ ਲੱਗਦਾ ਬੰਦੇ ਨੂੰ ਮੈਂ ਸੁੱਚ ਵੀ ਕੱਟਣੀ ਹੈ।
ਹੋਰ ਮੈਂ ਇੱਕ ਮਿੰਟ ਕਿੰਨੀ ਕਿੰਨੀ ਕੀ ਗੇਮ ਖੇਲੀ ਮੈਂ?
ਨਹੀਂ ਨਹੀਂ।
ਕਿੰਨੀ ਕੁ- ਆ ਹੁਣ ਚੱਕਿਆ 10 ਮਿੰਟ ਬਾਅਦ ਤੇ ਫੋਨ।
ਹਾਂ।
ਹਾਏ ਮੇਰੇ ਕੀ ਹਾਏ ਮੇਰਾ ਤੇ ਬੈਲੈਂਸ ਦਾ ਕੇਸ ਹੋ ਜਾਣਾ ਤੇਰੇ ਤੇ।
ਦੇਖੀ ਗੱਲ ਦੇਖੀ ਗੱਲ।
ਆਹ, ਮੈਨੂੰ ਕੁੱਟਿਆ ਮੇਰੀ ਬਾਂਹ ਤੋੜਦੀ ਹੁਣ ਮੈਂ ਬੁਲਾਉਣਾ ਹੈ।
ਹਾਂ। ਕੁੱਟ ਮਾਰਦਾ ਕਿਸ ਪਾ ਲੱਖ ਰੁਪਏ ਲੱਖ ਰੁਪਏ ਲੈ ਲਈ ਫੈਸਲੇ ਦਾ।
ਉਹ ਪੱਕਾ ਆਪਾਂ ਕੇਸ ਕਰਨਾ ਸੁਖਬੀਰ। ਲੱਖ ਰੁਪਈਆ ਕਾਹਤੇ ਆਪਾਂ?
ਪੰਜਾਹ ਪੰਜਾਹ ਵੰਡੂ ਪੰਜਾਹ ਪੰਜਾਹ ਵੰਡੂਗੇ। ਆਈ ਨਹੀਂ ਜਿਹੜਾ।
ਮੇਰੀ ਬਾਂਹ ਤੋੜਤੀ ਹੁਣ ਮੈਂ
ਬਾਜਿਆਂ ਦੇ ਸਿੰਗ ਨਹੀਂ ਹੁੰਦੇ ਇਹੋ ਜਿਹੇ ਹੁੰਦੇ ਅਸਲ।
ਮਾਸੀ ਮਾਸੀ
ਹਾਂ ਇਹੋ ਜਿਹੇ ਹੁੰਦੇ ਆ। ਸੁੱਚ ਕੱਟ ਕੇ ਮੈਨੂੰ ਕਹਿੰਦੀ ਪ੍ਰੈਸ ਕਰ ਦੇ।
ਲੈ
ਤੇਰਾ ਆਪਣਾ ਦਿਮਾਗ ਨਹੀਂ ਤੈਨੂੰ ਪਤਾ ਨਹੀਂ ਵੀ ਵਾਲ ਨਹੀਂ ਉਤਰਦੇ ਹਲੇ।
ਆ ਮੈਂ ਦੇਖੀ ਜਾਵਾਂ।
ਇਹ ਫਿਰ ਮੈਂ ਤਾਂ ਹੀ ਆਖਿਆ ਜਦ ਉਹਨੇ ਦੇਖਿਆ ਵੀ ਬਾਲ ਨਹੀਂ ਉਤਰਦਾ ਤਾਂ ਉਹਨੇ ਸੁੱਚ ਦੇਖੀ।
ਇੱਕ ਮਿੰਟ। ਤੈਨੂੰ ਪਤਾ ਨਹੀਂ ਹੈਗਾ ਵੀ ਉਤਰਦੇ ਹੈਗਾ।
ਖੜ ਜਾ ਖੜ ਜਾ ਪਹਿਲਾਂ।
ਆ ਵੀ ਇੱਧਰ ਕਿੱਧਰ ਆ ਗਈ ਪਾਉਣ।
ਪਹਿਲਾਂ ਚੁੱਪ ਕਰੋ ਦੋ ਮਿੰਟ ਰੁਕੋ। ਭਾਈ ਦੀ ਸਾਈਡ ਬਾਅਦ ਚ ਦਿਓ ਜਦ ਮੈਂ ਪ੍ਰੈਸ ਕਰ ਲਈ। ਠੀਕ ਆ?
ਸੁਣ ਮੇਰੀ ਗੱਲ।
ਮੈਂ ਸੁੱਚ ਕੱਟੂਗੀ ਵੀ ਨਿਆਣਿਆਂ ਦੇ ਹੱਥ ਨਾ ਲੱਗਿਓ।
ਮੈਨੂੰ ਸੁਖਵੀਰ ਕਹ ਸੁਣੀ ਸੁਣੀ ਮੈਂ ਸੁਖਵੀਰ ਨੂੰ ਕਹਿੰਦਾ ਸੁਖਵੀਰ ਪ੍ਰੈਸ ਲਾਤੀ ਫੜ ਕੇ ਪ੍ਰੈਸ ਕਰ ਦੇ।
ਅਭੀ ਕਰਾ ਦੇ।
ਸੁਖਵੀਰ ਪ੍ਰੈਸ ਲਾ ਚਲੀ ਜਾਂਦੀ ਸੁੱਚ ਦੱਬਣ ਦੀ ਲੋੜ ਹੀ ਨਹੀਂ।
ਹਾਂ।
ਮੈਂ ਤਾਂ ਕੱਦੀ ਕਰਦੀ ਸੀ ਹਾਕਾਂ ਮਾਰ
ਗੱਲ ਗੱਲ ਸੁਣ ਹੁਣ ਮੰਨ ਲੈ ਮੰਨ ਲੈ ਵੀ ਮੈਂ ਪ੍ਰੈਸ ਲੱਗਿਆ ਮੈਂ ਕਰਨਾ ਹੈ। ਮੈਨੂੰ ਵਿੱਚ ਦੇ ਫੋਨ ਆ ਗਿਆ ਜਾਂ ਮੁੱਠ ਕਿਤੇ ਲੈ ਗਿਆ।
ਹੈਲੋ।
ਮੈਂ ਕਿਹਾ ਸੁਖਵੀਰ ਇਹ ਪ੍ਰੈਸ ਕਰਦੀ ਮੈਂ ਪਜਾਮੇ ਪਜਾਮੇ ਕਰਤੇ ਉਹ ਕਰਦੀ। ਮੈਂ ਸੁੱਚ ਥੋੜਾ ਬੰਦ ਕਰਕੇ ਜਾਣੀ ਹੈ।
ਵੀਰ ਜੀ।
ਸੁ ਸਾਨੂੰ ਸੁੱਚ ਬੰਦ ਕਰਨੀ ਪੈਣੀ ਹੈ ਨਿਆਣੇ ਵਾਲਾ ਘਰ ਆ। ਪਤਾ ਨਹੀਂ ਕਿਹੜੇ ਵਾਲੇ ਨਿਆਣੇ ਜਾ ਕੇ ਪ੍ਰੈਸ ਨੂੰ ਹੱਥ ਪਾ ਲੈਣ।
ਉਹੀ ਤਾਂ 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 ਕਰਕੇ ਮੈਂ ਬੰਦ ਕਰੀ ਸੀ।
ਨਾਲੇ ਫਿਰਦੀ ਵੀ ਸ਼ੁਭਰਿਤ ਹੁਣ ਇੱਥੇ ਹੋਤੀ।
ਮੇਰੀ ਗਲਤੀ ਨਹੀਂ ਤੁਹਾਡੇ ਭਰਾ ਦਾ ਦਿਮਾਗ ਨਹੀਂ।
ਚਾਚੇ ਯਾਰ ਮੰਨ ਲੈ ਵੀ ਮੇਰੀ ਗਲਤੀ ਆ।
ਕਿੰਨੇ ਚਮਟੇ ਮਾਰਨ ਲੱਗੇ
ਵੇ ਦਿਮਾਗ ਨਹੀਂ ਹੈਗਾ ਦਿਮਾਗ ਨਹੀਂ ਹੈਗਾ ਓ।
ਦੁਬਾਰਾ ਤੇ ਕਿਹਾ ਤੂੰ? ਦੁਬਾਰਾ ਕਿਹਾ ਦੁਬਾਰਾ ਤੇ
ਕਿਹਦਾ?
ਤੁਹਾਡਾ।
ਕਰੋ।
ਉਹ ਸਾਰਾ ਮੇਰੀ ਗੱਲ ਉਹ ਤਾਂ ਸਭ ਨੂੰ ਪਤਾ ਵੀ ਕਿਹਦਾ ਹੈਗਾ ਕਿਹਦਾ ਨਹੀਂ।
ਉਹ ਤਾਂ ਉਹਨਾਂ ਦਾ ਸਭ ਨੂੰ ਪਤਾ ਸਭ ਨੂੰ ਪਤਾ। ਕਿਹਦਾ ਹੈਗਾ ਕਿਹਦਾ
ਮੇਰੀ ਬਾਂਹ ਤੋੜੀ ਆ ਕੇਸ ਪਾਵਾਂ ਦੇਖਦੇ ਜਾਇਓ।
ਮਾਸੀ ਮਾਸੀ ਦੁਬਾਰਾ ਤੇ ਬੋਲੋ ਜਿਵੇਂ ਹੁਣ ਕਹਿੰਦੇ ਦਿਮਾਗ ਨਹੀਂ ਹੈਗਾ ਖੋ।
ਮੁੜ ਕੇ ਗੱਲ ਫੇਰ ਇਹਦੇ ਆ ਗਈ। ਹਾਂ।
ਦਿਮਾਗ ਨਹੀਂ ਹੈਗਾ।
ਸੰਦੀਪ ਮਾਸੀ ਦਾ।
ਆ ਕੀ ਹੋ ਗਿਆ?
ਲੈ ਦੁਬਾਰਾ ਆਪਣਾ ਗਾਣਾ।
ਇਹ ਬਾਪ ਦੇ ਮਗਰ ਮੈਂ ਤਾਂ ਸਾਰਾ ਦਿਨ ਛਿੱਲੀ ਪਿੱਲੀ। ਜਦ ਕੋਈ ਕੰਮ ਹੋ ਜਾਂਦਾ ਮੇਰੀ ਮਾਛੀ ਨੇ ਕਿਹਾ ਵੀ ਮੈਂ ਇਹ ਕੇਕ ਛਕਦਾ।
ਮਾਸੀ ਖੜ ਜਾ। ਤਾਂ ਹੀ ਜੱਕਾ ਮੂਦਾ ਨਾ ਤੈਨੂੰ ਹੀ ਭੇਜਦੀ ਆ ਸਲੇਟੀਆਂ ਲੈ ਕੇ ਜਾਣ ਨੂੰ। ਹਾਂ।
ਕਿਆ ਕਹਿ ਗਿਆ?
ਕੁਛ ਨਹੀਂ ਕਹਿ ਕੇ ਗਿਆ। ਬੰਦ ਕਰ ਦੋ ਟੋਪੀ।
ਸਲੇਟੀਆਂ ਮੰਗਾਈਆਂ ਤੇ ਮਾਸੀ ਨੇ ਕੱਲ।
ਆ ਮੇਰੇ ਕੀੜੀ ਲੱਗ ਗਈ ਆ ਮੇਰੇ ਕੀੜੀ ਲੱਗ ਗਈ ਇਹ ਕੀੜੀ ਲੱਗ ਗਈ।
ਛੱਡ ਦੇ ਪਿੱਛੇ ਜਾ ਬਸ।
ਮਾਸੀ ਨੇ ਸਲੇਟੀਆਂ ਮੰਗਾਈਆਂ ਤੇ ਕੱਲ ਨੂੰ।
ਪੰਗ ਵਿੱਚ ਵੜ ਜਾ। ਪੰਗ ਵਿੱਚ ਵੜ ਜਾ।
ਇਹ ਸਿੱਖਾ ਕੀੜੀ ਚੜ ਗਈ। ਪਿੱਛੇ
ਐਨੀਆਂ ਹਾਏ ਦੇਖੀ ਕਰ।
ਪੰਗ ਵਿੱਚ ਵੜ।
ਪਾਪਾ ਮੈਂ ਮੈਂ ਤੂੰ ਮਾਸੀ ਪਾਪਾ
ਵਿੱਚ ਵੜ ਜਾ। ਅਰੇ ਵਿੱਚ ਜਾ। ਅਰੇ ਸ਼ਾਬਾਸ਼। ਬੈਠ ਜਾ ਵਿੱਚ। ਬੈਠ ਵਿੱਚ ਬੈਠ ਬੈਠ ਜਾ ਛੇਤੀ ਬੈਠ ਜਾ ਵਿੱਚ।
ਇੱਥੇ।
ਪਾਪਾ ਮੈਂ ਹੈਗਾ ਬੂ ਆਏ ਪੈਰ ਆਏ ਪੈਰ ਆਏ ਪੈਰ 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 ਭਾਈ ਪੈਰ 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 ਥੱਲੇ।
ਉਹ ਛੇਤੀ ਬੈਠ ਜਾ ਵਿੱਚ।
ਨਾ ਕਰਨ ਸਾਹ ਘੁੱਟ ਜੂ ਦਾ।
ਉਧਰ ਨੂੰ। ਹਾਂ।
ਲੁਕਣਾ ਬੂ ਆਏ ਬੈ ਕੇ ਲੁਕ ਜਾ ਲੁਕ ਜਾ।
ਹਾਂ।
ਪਲੀਜ਼
ਆਏ ਥੱਲੇ ਕਰ ਥੱਲੇ ਕਰ ਆਏ ਨੂੰ ਜਾ ਆਏ ਨੂੰ ਜਾ ਬਸ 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 ਆਏ
ਹਾਂ
ਇਹਨਾਂ ਨੂੰ ਜੀਪ ਪਾਪਾ
ਇਹ ਨਾ ਸਾਹ ਘੁੱਟ ਜੂ ਕੁੜੀ ਦਾ।
ਰਹਿਣ ਦੇ ਰਹਿਣ ਦੇ ਰਹਿਣ ਦੇ, ਰਹਿਣ ਦੇ।
ਪੈ ਜਾ।
ਉਹ ਮੈਂ ਤਾਂ ਉਹ ਬਿਠਾਣੀ ਦੇ ਵਿੱਚ ਗੱਡੀ ਬਣਾਉਣ ਵਾਸਤੇ।
ਨਹੀਂ ਬੜੇ ਬੈਗ 'ਚ ਕਿਹਦਾ ਸਮਾਨ ਪੈਣਾ ਬੜੀ ਟੇਚੀ 'ਚ?
ਟੀ ਟੀ ਐ- ਇੱਥੇ ਤੇ ਯਾਰ ਫੜ ਕੇ ਐ ਤੁਰਨਾ ਦੇਖੋ ਐ ਰੁਕਦਾ ਪਿੱਛੇ
ਬੜੀ ਟੇਚੀ ਚ ਸਮਾਨ ਚਾਰ ਵਗੈਰਾ
ਪਾਪਾ ਪਾਪਾ ਕਿੰਨੇ ਕਿਲੋ ਕਿਲੋ ਸਮਾਨ ਜਾਣਾ?
ਟਰਰ। ਗੱਡੀ ਕਿੰਨੇ ਕਿਲੋ ਸਮਾਨ ਵਾਲਾ
ਕਿੰਨਾ ਬਜਟ ਆ? ਵੀ ਆਪਾਂ 15 ਕਿਲੋ ਲੈ ਕੇ ਜਾ ਸਕਦੇ ਆ।
ਆਪਣਾ ਇੱਕ ਬੰਦਾ ਲਿਜਾ ਸਕਦਾ ਉੱਥੇ ਨੂੰ ਮੰਨ ਲਾ ਵੀ 23 ਤੇ 7 30 ਕਿਲੋ ਤੱਕ ਲਿਜਾ ਸਕਦਾ ਇੱਕ ਬੰਦਾ।
30 ਕਿਲੋ ਲੈ ਕੇ ਜਾ ਸਕਦੇ ਫਿਰ ਤਾਂ ਵਾਧੂ ਸਮਾਨ ਹੈ ਆਪਣੇ ਕੋਲ।
ਇੱਕ ਬੰਦਾ
ਵਾਧੂ ਜਗ੍ਹਾ ਸੌਰੀ
ਯਾਨੀ ਇੱਕ ਕੁਆਂਟਲ ਮਾਲ ਅਸੀਂ ਲਿਜਾ ਸਕਦੇ ਤਿੰਨੇ ਜਣੇ ਅਸੀਂ
ਐਨ ਬਰੀਕ ਜਿਹਾ ਬਣਾਉਣੀ
ਅੱਛਾ ਤਿੰਨਾਂ ਦਾ ਮਿਲਾ ਕੇ ਓਕੇ
ਕਿੰਨਾ ਕੁ ਪੈ ਲਾਉਂਗਾ ਭਾਈ ਪ੍ਰੈਸ ਕਰ ਦੇ
ਪੰਗੇ ਦੇ ਨਾਲ ਇਹ ਮੈਂ ਘੁਮਾ ਦੇਣੀ ਇੱਧਰ ਨੂੰ ਇਹ।
ਮੈਂ ਰਹਿ ਤੇ ਬਾਂਹ ਟੁੱਟੀ ਵੀ ਆ।
ਹਾਂ।
ਬਈ ਮੈਂ ਤਾਂ ਨਾ ਹੁਣ ਗੱਦਾ ਸੱਟੋ ਮੇਰਾ ਤਾਂ ਉਰੇ ਐਸੀ ਚੱਲਦਾ ਮੈਂ ਤਾਂ ਪੰਮਾ ਮੇਰੇ ਤਾਂ ਬਾਂਹ ਤੋੜਤੀ।
ਕਿਆ? ਕਰਨ ਰਹਿਣ ਦੇ ਪੁੱਤ।
ਤੂੰ ਲੁਕ ਦੇਖ
ਬਈ ਕੇਸ ਤਾਂ ਇਸ ਗੱਲ ਦਾ ਪੈਣਾ ਹੀ ਪੈਣਾ।
ਕਿਹੜੀ ਗੱਲ ਦਾ?
ਮੇਰੀ ਬਾਂਹ ਤੋੜੀ।
ਬਾਂਹ ਤੇਰੀ ਟੁੱਟੀ ਵੀ ਹੁੰਦੀ ਦਿਖ ਜਾਂਦੀ।
ਜੇ ਠੀਕ ਹੈ ਮੈਂ ਮੰਨਦੀ ਆ ਮੈਂ ਨਹੀਂ ਪਾਉਂਗੀ ਮੈਂ ਆਪਣਾ ਬਦਲਾ ਲਵਾਂਗੀ।
ਸੁਣ ਮੇਰੀ ਗੱਲ।
ਮਾਸੀ ਗੱਲ ਸੁਣੋ ਮਾਸੀ
ਬਦਲਾ ਮਾਸੀ
ਕਰਨ ਕਰ
ਪੁੱਠੀ ਜਾਂਦੀ ਮਜ਼ਾਕ ਇੰਨੀ ਚੀਜ਼ ਦਾ ਹੁੰਦਾ ਠੀਕ ਹੈ ਨਾ ਉਹੀ ਬਕਵਾਸ ਮਾਰਿਆ ਬਿਨਾਂ ਮਤਲਬ ਤੋਂ
ਸੁਣ ਲੈ ਮੇਰੀ ਗੱਲ।
ਬਦਲੇ ਬਦਲੇ ਲੈਂਦੀ ਹਾਂ।
ਹਾਂ ਠੀਕ ਹੈ।
ਹਾਂਜੀ।
ਬਹੁਤ ਬਹੁਤਾ ਨਹੀਂ ਬੋਲੀਦਾ ਹੁੰਦਾ ਵਿੱਕੀ ਦੀ ਗੱਲ ਸਮਝ ਲਈ
ਮਾਸੀ
ਹਾਂ ਮੰਮੀ।
ਪਾਪਾ ਪਾਪਾ ਜੀ ਗੱਲ ਸੁਣੋ
ਮੇਰੀ ਗੱਲ ਸਮਝੋ ਪਤਾ ਕਿਆ ਗੱਲ ਆ? ਸੁਣੋ ਮੇਰੀ ਗੱਲ ਤਾਂ ਸੁਣੋ। ਰੌਲਾ- ਰੌਲਾ ਨਹੀਂ ਇੰਨਾ ਪਾਈਦਾ ਹੁੰਦਾ। ਮਜ਼ਾਕ ਮਜ਼ਾਕ ਹੁੰਦਾ ਹੈ ਸੀਰੀਅਸ ਸੀਰੀਅਸ ਹੁੰਦਾ ਹੈ।
ਇਹ ਸੀਰੀਅਸ ਆ ਕੇ ਬਾਂਹ ਤੋੜੀ ਇਹਨਾਂ ਨੇ। ਇਹਨਾਂ ਨੂੰ ਜਮਾਂ ਤੇ ਨਹੀਂ ਹਾਸੀ ਆਉਂਦੀ ਸੀ। ਵੀਡੀਓ ਬੈਕ ਕਰਕੇ ਦੇਖ ਲਓ।
ਹਾਂ।
ਨਹੀਂ ਮੰਮੀ ਕਹਿੰਦੀ ਹੁੰਦੀ ਮੰਮਾ ਸੀ ਮੰਮੀ ਕਹਿੰਦੀ ਹੁੰਦੀ ਤੇਰੇ ਬਾਪ ਤੇ ਡੋਮੈਂਟਿਕ ਬੈਲੈਂਸ ਪਾਉਣਾ ਡੋਮੈਂਟਿਕ ਬੈਲੈਂਸ।
ਫੜਾ ਦੇ ਫੜਾ ਦੇ।
ਮੈਨੂੰ ਤਾਂ ਕਹਿਣਾ ਵੀ ਨਹੀਂ ਆਉਂਦਾ ਡੋਮੈਂਟਿਕ ਬੈਲੈਂਸ
ਹਾਂ।
ਵਾਹ
ਫੜਾ ਦੇ ਉਹਨੂੰ ਯਾਰ।
ਜਿਵੇਂ ਆਲੂ ਕਾ ਜਿਵੇਂ ਆਲੂ ਗਹਾਰਾ ਹੋ ਜਾਂਦਾ ਮੈਂ ਡੈਂਟੀ
ਬੈਲੈਂਸ ਹੋ ਜਾਂਦਾ ਲੈ। ਆ ਗੁੱਸਾ ਦੇਖੀ ਲੈ ਚਿੱਟਣੀ ਜੀ ਦਾ।
ਦ- ਮਾਸੀ ਤੁਸੀਂ ਕਹਿੰਦੇ ਸੀ ਡੈਡੀ ਨੇ ਬਾਂਹ ਤੋੜਤੀ ਡੈਡੀ ਨੇ ਮਜ਼ਾਕ ਮਜ਼ਾਕ ਨਾਲ ਤੋੜੀ ਹੁਣ ਮੈਂ ਸੱਚੀ ਤੋੜਦਾ ਖੜ ਜੂ
ਨਾ
ਲੈ।
ਇਹ ਔਖਾ ਹੋ ਜਾਣਾ।
ਟੁੱਟ ਗਈ ਬਾਂਹ ਚਲੋ ਭਾਈ
ਸਾਰਾ ਕੰਮ ਚੁੱਪੂ ਦਾ ਤੈਨੂੰ ਕਰਨਾ ਪੈਣਾ। ਜਿਵੇਂ ਪੋਟੀ ਤੇ ਵੀ ਤੈਂ ਧੋਣੀ ਫਿਰ ਵੀ ਤੈਂ ਵਾਹਣਾ
ਦੇਖੀ ਲੈ ਇਹਨੂੰ ਦੇਖੀ ਇੱਧਰ ਦੇਖੀ।
ਇੱਕ ਹੱਥ ਕਿਤੇ ਲਿਆ?
ਜੇ ਜਦ ਕਹਿੰਦਾ ਆਲੂ ਵਾਲੇ ਪਰੌਂਠੇ ਖਾਣੇ ਆ
ਉਹ ਹੁਣ ਕਸਰ ਮਸਰ ਕਿੱਥੇ ਆ ਮੈਨੂੰ ਐਂ ਦੱਸੋ।
ਕੀ ਲੈਣਾ ਜੀ?
ਕੋਈ ਕਸਰ ਮਸਰ ਦੱਸ ਦੋ ਕੋਈ ਸਮਾਨ ਦੀ।
ਆ ਤੁਸੀਂ ਆ ਬਾਹਰ ਲਿਫਾਫੇ ਤੇ ਪਟਾਕੇ ਭੰਨਣ ਲੱਗ ਪਏ।
ਮੈਂ ਨਾ ਘੰਟਾ ਕੁ ਸੌਣਾ ਤਾਂ ਕੱਲ੍ਹ ਨੂੰ ਮੈਂ ਥੱਕਣਾ ਬਹੁਤ ਆ, ਮੈਂ ਕਿਹਾ ਮੈਂ ਪਹਿਲੇ ਹੀ ਸੌਂ ਲਵਾਂ ਅੱਜ।
ਤੁਹਾਨੂੰ ਕੰਮ ਬਹੁਤ ਅੱਜ
ਰਾਤ ਨੂੰ
ਸੌਣਾ ਨਹੀਂ ਰਾਤ ਕਿਹਦੇ ਖਾਤਰ ਆ? ਰਾਤ ਕਿਹਦੇ ਖਾਤਰ ਆ? 12 12 ਵਜੇ ਰੋਟੀਆਂ ਖਾਣ ਨੂੰ ਥੋੜੋ ਆ।
ਰ- ਰਾਤ ਨੂੰ ਤਾਂ ਮੈਨੂੰ ਨੀਂਦ ਨਹੀਂ ਆਉਣੀ ਹੈਗੀ
ਕਿੱਥੇ ਦੇ ਰੌਲਾ ਪਾਉਂਦੀ ਆ ਵੀਡੀਓ ਚ
ਹਾਂ।
ਰਾਤ ਨੂੰ 6 ਵਜੇ ਤੁਹਾਨੂੰ ਤੁਹਾਨੂੰ 7 ਵਜੇ ਪਾ ਦਾਂਗੇ ਸੌਂ ਜਿਓ।
ਮੈਨੂੰ ਨੀਂਦ ਨਹੀਂ ਆਉਣੀ
ਕਰਨਾ।
ਹੁਣ ਨਹੀਂ ਸੌਣਾ ਹੈਗਾ ਸ਼ਾਮ ਨੂੰ ਸੌਂ।
ਬਾਂਦਰੀ ਜੀ ਕਟਾਈ ਤੇਰੀ ਹੁਣ ਕਰ ਦੂੰ।
ਦੇਖੀ ਮੇਰੇ ਬਾਪ ਨੂੰ ਕਿਵੇਂ ਬੋਲਦੀ ਮੜ ਜਾ ਜੀ ਨਹੀਂ ਮੰਮਾ।
ਮੈਨੂੰ ਸਾਰਿਆਂ ਨਾਲੋਂ ਵਧੀਆ ਨਾ ਆਹ ਸ਼ਰਟ ਲੱਗੀ ਪਾਪਾ ਜੀ ਦੀ।
ਹੂੰ।
ਹੈਂ
ਆਹ ਸਾਰਿਆਂ ਨਾਲੋਂ ਵਧੀਆ ਲੱਗੀ।
ਇਹ ਤੁਹਾਨੂੰ ਬੀੜੀ ਚ ਪਾਏ ਹੋਏ ਦੇਖੋਗੇ ਬਾਪਾ ਜੀ।
ਹੂੰ ਸੋਹਣੇ ਲੱਗਦੇ ਹੋ।
ਚਲੋ ਜੀ ਫਿਰ ਠੀਕ ਆ।
ਵੈਸੇ ਹੋ ਮਾੜੀ ਗੱਲ ਰਹੀ ਆ ਜੀ ਸਾਨੂੰ ਕਮੈਂਟ ਬਹੁਤ ਜ਼ਬਰਦਸਤ ਆਉਣੇ ਆ।
ਹਾਂ। ਕਾਹਤੇ?
ਵੀ ਉੱਧਰ ਵਿੱਕੀ ਉੱਧਰ ਕੰਮ ਨੂੰ ਲਾਇਆ ਹੋਇਆ ਭੈਣ ਜੀ ਬੈਠੀ ਆ।
ਮੈਂ ਪਜਾਮਿਆਂ ਨੂੰ ਪ੍ਰੈਸ ਕਰਦੀ ਜਿਹੜੀ ਪਾਪਾ ਜੀ ਦੇ ਕਰੀਜ ਬਣਨੀ ਉਹਨੂੰ ਨਹੀਂ ਬਣਾਉਣੀ ਆਉਂਦੀ ਉਹ ਕਿਸੇ ਕਿਸੇ ਨੇ ਬਣਾਉਣੀ ਆਉਂਦੀ ਆ ਜਿਹਨੇ ਇਹ ਕੰਮ ਕਰਿਆ ਹੋਵੇ ਇਸ ਕੰਮ ਤੇ ਜਿਹਨੇ ਕੋਰਸ ਕਰਿਆ
ਹੁਣ ਚਾਚੂ ਆਪਣੇ ਕੁੜਤੇ ਪਜਾਮੇ ਨੂੰ ਪ੍ਰੈਸ ਕਰਦੇ ਆ ਹਾਂ। ਹਾਂ।
ਰੇੜੀ
ਪਿਛਲੇ ਜਨਮ ਚ ਰੇੜੀ ਲਾਈ ਵੀ ਤੀ।
ਰੇੜੀ ਖੋਲੀ ਵੀ
ਨਾਲੇ ਉਹ ਆਪਣੇ ਫਾਦਰ ਸਾਹਿਬ ਦੇ ਕੱਪੜੇ ਪ੍ਰੈਸ ਕਰਦੇ ਸਾਡੇ ਨਹੀਂ ਕਰਦੇ ਕਰ ਸਕਦੇ ਹਾਂ।
ਹੂੰ ਹਾਂ ਹੂੰ। ਚਲੋ ਜੀ ਫਿਰ ਠੀਕ ਆ ਮਿਲਦੇ ਆ ਕਿਸੇ ਅਗਲੀ ਵੀਡੀਓ ਚ। ਮੈਨੂੰ ਲੱਗਦਾ ਬੀਪੀ ਵੱਧ ਰਿਹਾ ਹੌਲੀ ਹੌਲੀ ਓਕੇ ਫਿਰ ਬਾਏ ਬਾਏ।
ਬਾਏ।